ਆਹ ਦੇਖੋ ਜੀ, ਕਾਹਦਾ ਰੁੱਖ ਆ। ਅਸੀਂ ਅੱਜ ਆਏ ਹੋਏ ਆ ਜੰਮੂ ਕਸ਼ਮੀਰ ਦੇ ਵਿੱਚ, ਜ਼ਿਲ੍ਹਾ ਹੈਗਾ ਪੁਲਵਾਮਾ ਤੇ ਸ਼ਹਿਰ ਹੈਗਾ ਪੰਪੋਰ। ਅਸੀਂ ਪੰਪੋਰ ਸ਼ਹਿਰ ਦੇ ਨੇੜਿਓਂ ਹੁਣ ਲੰਘ ਰਹੇ ਸੀ ਤੇ ਜਿਸ ਵੇਲੇ ਲੰਘਦਿਆਂ ਦੀ ਇਸ ਰੁੱਖ ਦੇ ਉੱਪਰ ਨਿਗਾਹ ਪਈ ਤੇ ਅਸੀਂ ਦੇਖ ਕੇ ਇਹ ਅੰਦਾਜ਼ਾ ਲਾਇਆ ਸੀ ਕਿ ਦੇਖਣ ਨੂੰ ਇਹ ਪਿੱਪਲ, ਬੋਹੜ ਜਾਂ ਪਿਲਕਣ ਦਾ ਰੁੱਖ ਜਾਪਦਾ, ਜਿਹਦੀ ਇੰਨੀ ਸੰਘਣੀ ਛਾਂ ਆ। ਤੇ ਅਸੀਂ ਇਹਦੀ ਛਾਂ ਦਾ ਆਨੰਦ ਮਾਣਨ ਵਾਸਤੇ ਜਿਸ ਵੇਲੇ ਇਸ ਦੇ ਹੇਠਾਂ ਆਏ ਤਾਂ ਅਸੀਂ ਵੇਖ ਕੇ ਬੜੇ ਹੈਰਾਨ ਹੋਏ, ਕਿਉਂਕਿ ਇਹ ਕੋਈ ਪਿਲਕਣ, ਬੋਹੜ ਜਾਂ ਪਿੱਪਲ ਦਾ ਰੁੱਖ ਨਹੀਂ, ਸਗੋਂ ਇੱਕ ਤੂਤ ਦਾ ਰੁੱਖ ਆ। ਆਪਣੇ ਪੰਜਾਬ ਦੇ ਵਿੱਚ ਦੇਖੀਏ ਤਾਂ ਤੂਤ ਦੇ ਰੁੱਖ ਬਿਲਕੁਲ ਛੋਟੇ-ਛੋਟੇ ਦੇਖੇ ਜਾਂਦੇ ਆ ਤੇ ਸਾਡੇ ਚੋਂ ਕਿਸੇ ਵੀ ਸਿੰਘ ਨੇ ਪਹਿਲਾਂ ਏਡਾ ਵੱਡਾ ਤੂਤ ਦਾ ਰੁੱਖ ਨਹੀਂ ਸੀ ਦੇਖਿਆ। ਤੇ ਇਹ ਦੇਖੋ ਤੁਸੀਂ, ਕਿੱਡੇ ਵੱਡੇ ਵੱਡੇ ਟਾਹਣ ਆ ਇਹਦੇ ਤੇ ਬਿਲਕੁਲ ਪਿੱਪਲ ਦੇ ਟਾਹਣਿਆਂ ਵਾਂਗੂ ਇਹ ਦੂਰ ਤੱਕ ਫੈਲੇ ਹੋਏ ਆ ਤੇ ਬਹੁਤ ਸੰਘਣੀ ਛਾਂ ਆ। ਤੇ ਅਸੀਂ ਤਾਂ ਪਹਿਲਾਂ ਕਦੇ ਏਡਾ ਵੱਡਾ ਤੂਤ ਦਾ ਰੁੱਖ ਨਹੀਂ ਸੀ ਦੇਖਿਆ। ਤੇ ਜੇ ਦਰਸ਼ਕੋ, ਤੁਹਾਡੇ ਵਿੱਚੋਂ ਕਿਸੇ ਨੇ ਦੇਖਿਆ ਹੋਵੇ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਸਾਡੀ ਇਸ ਰੀਲ ਨੂੰ ਅੱਗੇ ਸ਼ੇਅਰ ਕਰਿਓ। ਧੰਨਵਾਦ।